ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ। ਆ ਟਰੈਕਟਰ ਆ ਵੀਰ ਜੀ ਨੀਲਾ ਮਹਿੰਦਰਾ 255, 1999 ਮਾਡਲ, ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ ਵੀਰ ਜੀ। ਰੇਟ ਹੈਗਾ 1,05,000। ਤੇ ਵੀਰੇ ਲੋਡਰ ਹੈਗਾ ਬਿਲਕੁਲ ਨਿਊ, ਇੱਕੋ ਟਰਾਲੀ ਭਰੀ ਆ, ਰੇਟ ਹੈਗਾ ਜੀ 21,000 ਰੁਪਈਆ। ਤੇ ਬਾਕੀ ਤੁਸੀਂ ਫੋਨ ਤੇ ਸੰਪਰਕ ਕਰ ਲਓ। ਤੇ ਟਰੈਕਟਰ ਆ ਗਿਆ ਅੱਗੇ ਵੀਰ ਜੀ ਕਿਸੇ ਵੀਰ ਕੋਲ 2009 ਮਾਡਲ, ਰੇਟ ਹੈਗਾ ਵੀਰ ਦਾ ਜੀ 3,90,000। ਬਹੁਤ ਵਧੀਆ ਸੋਹਣਾ ਸੁਨੱਖਾ ਟਰੈਕਟਰ ਆ ਵੀਰ ਕੋਲ, ਬਹੁਤ ਹੀ ਵਧੀਆ ਜਿਆਦੀਆਂ ਟਰਾਲੀਆਂ ਖੜੀਆਂ ਨੇ, ਬਹੁਤ ਸੋਹਣੀਆਂ ਸਾਫ ਸੁਥਰੀਆਂ। ਤੁਹਾਨੂੰ ਇਸ ਵੀਰ ਕੋਲੋਂ ਹਰੇਕ ਤਰ੍ਹਾਂ ਦੀ ਮੌਕੇ ਤੇ ਹਾਜ਼ਰ ਟਰਾਲੀ ਮਿਲ ਜਾਵੇਗੀ, ਜਾਲੀ ਵਾਲੀ, ਬਿਨਾਂ ਜਾਲੀ ਤੋਂ। ਟਰਾਲੇ, ਟਰਾਲੀਆਂ, ਹੋਰ ਖੇਤੀਬਾੜੀ ਸੰਦ ਹਰੇਕ ਤਰ੍ਹਾਂ ਦੇ ਵੀਰ ਕੋਲ, ਤਵੀਆਂ ਦੇ ਸੈੱਟ ਬਹੁਤ ਜ਼ਿਆਦੇ ਪਏ ਨੇ। ਤੇ ਵੀਰੇ ਕੋਲ ਹਰੇਕ ਤਰ੍ਹਾਂ ਦੀ ਜਾਲੀ ਵਾਲੀ ਟਰਾਲੀ ਖੜੀ ਏ। ਜਿਹੜੇ ਵੀਰ ਨੇ ਕੋਈ 11 ਫੁੱਟੀ ਲੈਣੀ ਜਾਂ 12 ਫੁੱਟੀ ਟਰਾਲੀ ਲੈਣੀ ਏ, ਸਾਰੇ ਸਾਈਜ਼ ਵੀਰ ਕੋਲ ਮੌਕੇ ਤੇ ਹਾਜ਼ਰ ਖੜੇ ਨੇ। ਵੀਰ ਦਾ ਅੱਗੇ ਨੰਬਰ ਆ ਜਾਣਾ ਸਕਰੀਨ ਤੇ, ਤੇ ਕਰ ਲੈਣਾ ਵੀਰ ਜੀ ਸੰਪਰਕ। ਤੇ ਪਰ ਵੀਰ ਕੋਲ ਬਹੁਤ ਵਧੀਆ ਸੰਦ ਹੁੰਦੇ ਨੇ ਤੇ ਜਿਹੜੇ ਵੀ ਮਰਜ਼ੀ ਤੁਸੀਂ ਵੀਰ ਇਹ ਵੀਰ ਨੂੰ ਫੋਨ ਕਰ ਦੇ ਸਕਦੇ ਜੇ, ਤੁਹਾਨੂੰ ਸਾਧਨ ਹਰੇਕ ਤਰ੍ਹਾਂ ਦੇ ਖੇਤੀਬਾੜੀ ਮੌਕੇ ਤੇ ਹਾਜ਼ਰ ਮਿਲਣਗੇ। ਵੀਰ ਨੇ ਕੱਲੀ ਕੱਲੀ ਟਰਾਲੀ ਦੀ ਫੋਟੋ ਪਾਈ ਏ, ਕੋਈ ਬਰੀਕ ਜਾਲੀ ਵਾਲੀ, ਕੋਈ ਮੋਟੀ ਵਾਲੀ, ਜਿਵੇਂ ਦੀਆਂ ਵੀ ਟਰਾਲੀਆਂ ਖੜੀਆਂ ਵੀਰ ਕੋਲ ਤੇ ਮੌਕੇ ਵਾਲੀਆਂ। ਹੁਣ ਚਲੋ ਤੂੜੀ ਵਾਲੀਆਂ ਦਾ ਤਾਂ ਖਾਸ ਕਰਕੇ ਹੁਣ ਵੀਰੇ ਸੀਜ਼ਨ ਆ ਰਿਹਾ ਹੈ, ਤੇ ਕਰ ਲਓ ਵੀਰ ਨਾਲ ਕਨੈਕਟ, ਜਿਹੜਾ ਵੀ ਤੁਹਾਨੂੰ ਸਾਈਜ਼ ਦੀ ਟਰਾਲੀ ਚਾਹੀਦੀ ਮੌਕੇ ਤੇ ਹਾਜ਼ਰ ਮਿਲੇਗੀ। ਤੇ ਇਸ ਵੀਰ ਕੋਲ ਢੇਰ ਸਾਰੀਆਂ ਟਰਾਲੀਆਂ ਤੇ ਤਵੀਆਂ ਸੈੱਟ ਮੌਕੇ ਤੇ ਹਾਜ਼ਰ ਨੇ ਵੀਰ ਕੋਲ। ਤੇ ਵੀਰ ਨੇ ਕੱਲੀਆਂ ਕੱਲੀਆਂ ਫੋਟੋਆਂ ਚਾਰੇ ਪਾਸਿਓਂ ਪਾਈਆਂ ਹੋਈਆਂ ਨੇ ਵੀਰ ਨੇ, ਤੇ ਆਵੇ ਥੱਲਿਓਂ ਵੀ ਪਾਈਆਂ, ਹਿੱਸਾ ਗਾਡਰ ਮਤਲਬ ਵੀ ਬਿਲਕੁਲ ਓਕੇ ਟਰਾਲੀਆਂ ਨੇ। ਤੇ ਹੈ ਵੀਰ ਕੋਲ ਜਾਲੀ ਵਾਲੀਆਂ ਹੀ ਨੇ, ਕਈਆਂ ਦੀਆਂ ਵੀਰ ਨੇ ਜਾਲੀਆਂ ਲਾਹੀਆਂ ਹੋਈਆਂ ਨੇ, ਉਹ ਤੁਹਾਨੂੰ ਕੱਸ ਕੇ ਦੇਣਗੇ ਵੀਰੇ। ਤੇ ਕਈਆਂ ਟਰਾਲੀਆਂ ਦੇ ਨਾਲ ਵੇਡਾ ਵੀਰੇ। ਬਾਕੀ ਵੀਰ ਜੀ ਹੁਣ ਸੀਜ਼ਨ ਦਾ ਨੇੜਾ ਆ ਚੱਲਿਆ, ਜਿਹੜੇ ਤੂੜੀ ਵਾਲੇ ਵੀਰ ਖਰੀਦਣੀਆਂ ਚਾਹੁੰਦੇ ਨੇ ਤੇ ਇਸ ਵੀਰ ਦਾ ਨੰਬਰ ਅੱਗੇ ਸਕਰੀਨ ਤੇ ਚੱਲ ਰਿਹਾ ਏ, ਤੇ ਕਰ ਲੈਣਾ ਕਨੈਕਟ ਮੇਰਾ ਵੀਰ ਜੀ। ਹਰੇਕ ਤਰ੍ਹਾਂ ਦੀ ਤੁਹਾਨੂੰ ਇਸ ਵੀਰ ਕੋਲੋਂ ਮੌਕੇ ਤੇ ਟਰਾਲੀ ਮਿਲੇਗੀ। ਬਾਕੀ ਇਸ ਵੀਰ ਕੋਲ ਟਰਾਲੀਆਂ, ਟਰੈਕਟਰ ਮੰਨ ਕੇ ਚੱਲੋ ਵੀ ਚੰਗੀਆਂ ਵਧੀਆ ਨਵੀਆਂ ਹਾਲਤ 'ਚ ਤਵੀਆਂ ਹੋਣਗੀਆਂ ਤੇ ਘੱਟ ਰੇਟ ਵਾਲੀਆਂ ਵੀ ਵੈਸੇ ਤਵੀਆਂ ਆਈਆਂ ਵੀਰ ਕੋਲ, ਇਹ ਤੇ ਚੰਗੀਆਂ ਨਵੀਂ ਹਾਲਤ ਵਿੱਚ ਵੀ ਆ ਤੇ ਬਹੁਤ ਵਧੀਆ। ਵੇਖੋ ਵੀਰ ਜੀ, ਤਵੀਆਂ ਤਰ੍ਹਾਂ ਤਰ੍ਹਾਂ ਦੀਆਂ ਵੀਰ ਕੋਲ ਮੌਕੇ ਤੇ ਹਾਜ਼ਰ ਖੜੀਆਂ ਨੇ। ਕਰ ਲਓ ਇੱਕ ਵਾਰੀ ਜ਼ਰੂਰ ਕਨੈਕਟ ਇਸ ਮੇਰੇ ਵੀਰ ਨਾਲ। ਤੇ ਅੱਗੇ ਵੀਰ ਦਾ ਨੰਬਰ ਆ ਚੱਲਿਆ ਸਕਰੀਨ ਦਾ। ਬਹੁਤ ਸੈੱਟ ਵੀਰ ਕੋਲ ਪਏ ਨੇ ਮੌਕੇ ਤੇ ਹਾਜ਼ਰ। ਇਹ ਇੱਕੋ ਮਾਲਕ ਵੀਰ ਦੇ ਵੀਰ ਜੀ ਇਹ ਸਾਰੇ ਸੰਦ ਨੇ।
ਤੇ ਤੁਸੀਂ ਜਿਹੜੇ ਵੀਰ ਨੇ ਤਵੀਆਂ ਖਰੀਦਣੀਆਂ ਹੋਣ, ਕੋਈ ਸਸਤੇ ਰੇਟ ਵਾਲੀ, ਕੋਈ ਮਹਿੰਗੇ ਰੇਟ ਵਾਲੀ, ਤੇ ਆ ਸਾਰੀਆਂ ਸਕਰੀਨ ਤੇ ਉੱਤੇ ਚੱਲ ਰਹੀਆਂ ਵੀਰੇ। ਤੇ ਮਾਲਕ ਵੀਰ ਰੇਟ ਫੋਨ ਤੇ ਦੱਸਣਗੇ, ਵੀਰਾਂ ਨੇ ਸਾਨੂੰ ਰੇਟ ਨਹੀਂ ਦੱਸਿਆ ਹੈਗਾ। ਤੇ ਅੱਗੇ ਫਿਰ ਇੱਕ ਹੋਰ ਸੈੱਟ ਆ ਗਿਆ ਹੈਵੀ, ਹੈਵੀ ਸੈੱਟ, ਬਹੁਤ ਵਧੀਆ ਤਵੀਆਂ ਵੀਰ ਕੋਲੋਂ। ਬਾਕੀ ਖੇਤੀਬਾੜੀ ਹੱਲਾ, ਕਰਾਹਿਆ, ਜਿੰਦਰਾ, ਸੁਹਾਗਾ, ਹਰੇਕ ਤਰ੍ਹਾਂ ਦੇ ਹਲ ਤੁਸੀਂ ਇਹ ਵੀਰ ਕੋਲੋਂ ਖਰੀਦ ਸਕਦੇ ਹੋ। ਤੇ ਵੀਰ ਕੋਲੋਂ ਤੂੜੀ ਵਾਲੇ ਰੀਪਰ ਵੀਰ ਕੋਲ ਵੀ ਬਹੁਤ ਜ਼ਿਆਦਾ ਖੜ੍ਹੇ ਨੇ, ਤੇ ਤੂੜੀ ਵਾਲੇ ਰੀਪਰ ਵੀ ਵੀਰ ਕੋਲੋਂ ਤੁਸੀਂ ਖਰੀਦ ਸਕਦੇ ਜੇ। ਤੇ ਤੂੜੀ ਢੋਣ ਵਾਲੇ ਟਰੈਕਟਰ ਜਿਹੜੇ ਛੋਟੇ ਆ ਵੀਰੇ, 724 ਹੋ ਗਿਆ, ਇਹ 255 ਹੋ ਗਿਆ, ਯੁਵਰਾਜ ਹੋ ਗਿਆ, ਨਿੱਕੇ ਟਰੈਕਟਰ ਵੀਰੇ ਤੁਹਾਨੂੰ ਇਸ ਵੀਰ ਕੋਲੋਂ ਬਹੁਤ ਭਾਅ ਸਿਰ ਮਿਲਣਗੇ। ਤੇ ਆਹ ਵੀ ਤਵੀਆਂ ਵੀਰ ਜੀ, ਬਹੁਤ ਵਧੀਆ ਤਵੀਆਂ ਵੀਰ ਨੇ ਫੋਟੋਆਂ ਪਾਈਆਂ ਵੀਰੇ, ਬਹੁਤ ਭਾਰੀਆਂ ਹੈਵੀ ਤਵੀਆਂ ਨੇ ਵੀਰੇ, ਚੰਗੇ ਸੈੱਟ ਨੇ, ਹਿੱਸੇ ਹੁੱਸੇ ਨਿੱਗਰ ਲੱਗੇ ਨੇ, ਚੈਨਲ ਗਾਡਰ ਬਿਲਕੁਲ ਓਕੇ ਨੇ। ਤੇ ਕਰ ਲਓ ਵੀਰ ਨਾਲ ਕਨੈਕਟ, ਅੱਗੇ ਵੀਰ ਦਾ ਨੰਬਰ ਆ ਗਿਆ। ਇੱਕ ਵੀਰ ਜੀ ਦੂਜੀ ਬੇਨਤੀ ਇਹ ਆ, ਅਸੀਂ ਚੰਗੀਆਂ ਵੀਡੀਓ ਪਾਉਣੇ ਰਹਿੰਦੇ ਹਾਂ ਹਰ ਰੋਜ਼, ਤੇ ਵੀਰੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਤੇ ਅਸੀਂ ਬਿਲਕੁਲ ਫ੍ਰੀ ਵਿੱਚ ਐਡ ਲਾਉਣੇ ਆ, ਜਿਹੜੇ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੈ, ਸਾਡਾ ਨੰਬਰ ਹੈ ਜੀ 7037984000। ਫਿਰ ਬੋਲ ਦਿੰਦੇ ਜੀ, 7037984000, ਤਿੰਨ ਜ਼ੀਰੋਆਂ ਯਾਨੀ ਕਿ। ਤੇ ਇਹ ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਤੇ ਇੱਕ ਵੀਰੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਚੰਗੀਆਂ ਵੀਡੀਓ ਨੂੰ ਤਾਂ ਗੂਠਾ ਨੱਪ ਦਿਆ ਕਰੋ, ਤੁਹਾਡੇ ਕੱਲੇ ਕੱਲੇ ਗੂਠੇ ਦੀ ਸਾਨੂੰ ਲੋੜ ਏ, ਤੁਹਾਡੇ ਵੀਰਾਂ ਭਾਈਆਂ ਦੇ ਸਿਰ ਤੇ ਚੈਨਲ ਚੱਲਣਾ ਏ ਵੀਰੇ। ਤੇ ਚੈਨਲ ਨੂੰ ਕਰੋ ਮੇਰਾ ਸਪੋਰਟ ਮੇਰਾ ਵੀਰ, ਤੁਹਾਡੇ ਕੋਲ ਸਮੇਂ ਸਿਰ ਵੀਡੀਓ ਪਹੁੰਚ ਸਕਣ। ਤੇ ਕਰ ਲਓ ਸਬਸਕ੍ਰਾਈਬ ਮੇਰਾ ਵੀਰ। ਤੇ ਅਸੀਂ 12 ਕੁ ਵਜੇ ਵੀਡੀਓ ਪਾਉਣੇ ਹੁੰਦੇ ਆ। ਤੇ ਆਹ ਵੀਰ ਦਾ ਆ ਗਿਆ ਜੇ ਮਾਲਕ ਵੀਰ ਦਾ ਨੰਬਰ, ਤੇ ਕਰ ਲਓ ਮੇਰਾ ਵੀਰ ਕਨੈਕਟ। ਹਰੇਕ ਤਰ੍ਹਾਂ ਦੀਆਂ ਟਰਾਲੀਆਂ, ਟਰਾਲੇ, ਟਰੈਕਟਰ, ਤਵੀਆਂ, ਰੋਟਾਵੇਟਰ, ਰੋਟਾਵੇਟਰ ਡਰਿੱਲਾਂ, ਜੋ ਵੀ ਤੁਸੀਂ ਮੰਗੋਗੇ ਵੀਰ ਕੋਲ ਮੌਕੇ ਤੇ ਹਾਜ਼ਰ ਏ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।